ਹਲਕੀ ਹਲਕੀ ਬਾਰਿਸ਼ ਪੈ ਰਹੀ ਆ। ਲਗਭਗ ਪੰਜ ਕਿਲੋਮੀਟਰ ਕਵਰ ਕਰ ਚੁੱਕੇ ਆ ਤੇ ਹੁਣ ਰੈਸਟ ਕਰਦੇ ਹੋਏ ਸਾਡੇ ਵਲੰਟੀਅਰ ਬਰਾਣਾ ਦਾ ਮੁੰਡਾ ਕਹਿੰਦੇ ਸੁਖਪ੍ਰੀਤ, ਸੋਨੂ, ਗੋਗੜੀ, ਕੀ ਨਾਂ ਤੇਰਾ, ਮਿੱਡਾ ਤੇ ਰਫੂਲ ਕਹਿੰਦੇ
ਮੁੰਡਾ ਉਹ ਸਾਹਿਬ, ਕਪਤਾਨ ਸਾਹਿਬ।
ਪੰਗੀ ਦੀਪਾ ਕ੍ਰਿਕਟ ਟੀਮ ਆ ਰਹੀ ਹੈ ਪਹਾੜਾਂ 'ਚ।
ਟਰੈਕਿੰਗ ਕਰ ਰਹੇ ਆ। ਕਹਿੰਦੇ ਬੰਗੀ ਦੀ ਪਾਈ ਸਾਰੀ ਕ੍ਰਿਕਟ ਟੀਮ ਆ।
ਪੰਗੀ ਦੀਪਾ ਕ੍ਰਿਕਟ ਟੀਮ ਪਹਾੜਾਂ 'ਚ।
ਵਿਊ ਬਹੁਤ ਵਧੀਆ, ਸਵਾਦ ਆ ਰਿਹਾ ਪੂਰਾ।
ਪੂਰਾ ਵਧੀਆ ਬਾਈ। ਟੂਰਨਾਮੈਂਟ ਇੱਥੇ ਸੀ ਬਾਈ, ਤਾਂ ਇੱਥੇ ਆਏ ਸੀ ਘੁੰਮਣ ਪਹਾੜਾਂ 'ਚ।
ਹਾਂ, ਪਹਾੜਾਂ 'ਚ ਇਹਨਾਂ ਨੂੰ ਆਖਿਆ ਟੂਰਨਾਮੈਂਟ 'ਚ ਤਾਂ ਤੁਹਾਨੂੰ ਪਹਾੜਾਂ 'ਚ ਲੈ ਕੇ ਜਾਵਾਂਗੇ। ਤੇ ਕੁਦਰਤ ਬਹੁਤ ਵਧੀਆ ਤੇ ਨਜ਼ਾਰਾ ਲੈਂਦੇ ਹੋਏ ਸਾਰੇ ਮੁੰਡੇ।
ਦਿਲ ਗਾਰਡਨ ਗਾਰਡਨ ਹੋ ਰਹੀ ਹੈ, ਦਿਲ ਗਾਰਡਨ ਗਾਰਡਨ ਹੋ ਰਹੀ ਆ।
ਤੇ ਹੁਣ ਦੋ ਮਿੰਟ ਦਸ ਮਿੰਟ ਰੈਸਟ ਕਰਕੇ ਫਿਰ ਅੱਗੇ ਸਫ਼ਰ ਸ਼ੁਰੂ ਕਰਾਂਗੇ। ਤਿੰਨ ਕਿਲੋਮੀਟਰ ਬਾਕੀ ਆ ਅੱਗੇ। ਕਹਿੰਦੇ ਤਿਲਕ ਤਿਲਕ ਡਿੱਗੀ ਜਾਂਦੇ ਆ, ਥੋੜਾ ਜਿਹਾ ਜ਼ਿਆਦਾ ਖਾ ਲਿਆ ਮਾਲ।
ਅਸੀਂ ਵੀ ਟੱਪ ਗਏ ਪਹਿਲਾਂ। ਉਹਨਾਂ ਭਈਆ ਰਾਮ ਯਾਰ।
ਮਾਹੌਲ ਪੂਰਾ ਵੇਖ ਚਾਹ ਦੀ ਚੁਸਕੀ ਨਾਲ ਮਾਲ ਨੂੰ ਚਲਾਇਆ ਜਾ ਰਿਹਾ ਅੱਗੇ।
ਸਾਡਾ ਯਾਰ ਸੋਨੂ ਕਹਿੰਦੇ ਥੋੜਾ ਜਿਹਾ ਅਪਸੈਟ ਹੋ ਗਿਆ, ਹੁਣ ਸੈਟਿੰਗ ਕਰਦੇ ਆ ਉਹਦੀ ਵੀ।
ਉਹ ਮਾੜਾ ਚੱਲ ਰਿਹਾ।
ਮੈਂ ਵੀਡੀਓ 'ਚ ਨਹੀਂ ਆਉਂਦਾ।
ਕੁਦਰਤ ਦੇ ਨਜ਼ਾਰੇ ਲੈਂਦੇ ਹੋਏ ਮੁੰਡੇ ਵੀ ਕਰੋ ਮਿੱਤਰੋ। ਇਹ ਮਸ਼ਮੇਰਾ ਕਿੱਥੋਂ ਲੈਂਦਾ ਜੀ ਮਸ਼ਮੇਰਾ? ਮੱਛੀ ਫੜਨ ਕਹਿੰਦੇ ਨਦੀ, ਗੰਗਾ ਨਦੀ ਤੋਂ।
ਵਿਊ ਕਿਵੇਂ ਲੱਗਿਆ?
ਕਹਿੰਦੇ ਵਿਊ ਬਹੁਤ ਸੋਹਣਾ, ਦੇਖੋ ਬੱਦਲ ਇੱਥੇ ਹੀ ਬਣਦੇ ਆ, ਭਾਫ ਉੱਡ ਰਹੀ ਆ ਮੀਂਹ ਨਾਲ।
ਜੰਨਤ ਇੱਥੇ ਆ ਮੰਨਦਾ?
ਇਹ ਲੱਗਦਾ ਚੰਦ ਤੇ ਆ ਗਏ ਆਪਾਂ।
ਜੰਨਤ ਹੈ। ਖੁਸ਼ ਹੈ?
ਹੁਣ ਜਾਣ ਨੂੰ ਜੀ ਨਹੀਂ ਕਰਦਾ, ਇੱਥੇ ਹੀ ਵਿਆਹ ਕਰ ਦੋ ਪਹਾੜਾਂ 'ਚ, ਪਰ ਤੁਹਾਡੀ ਭਰਜਾਈ ਰੁੱਸ ਜੂਗੀ।
ਪੂਰਾ ਵਧੀਆ ਯਾਰ।
ਸਾਡਾ ਅਗਲਾ ਟ੍ਰਿਪ ਰਹੂਗਾ ਆਪਦੇ ਆਪਦੀ ਘਰ ਵਾਲੀ ਨਾਲ, ਪਰ ਇੱਕ ਪੰਗਾ ਹੋਊ ਉਹ 'ਚ, ਉਹਨਾਂ ਨੂੰ ਘੋੜਿਆਂ ਤੇ ਚੜਾਉਣਾ ਪਊਗਾ, ਕਿਉਂਕਿ ਸਾਨੂੰ ਪਤਾ ਉਹਨਾਂ ਦੇ ਯਕੀਨ ਆ, ਤੁਰ ਨਹੀਂ ਸਕਦੇ ਉਹ, ਬਸ ਹੋ ਜਾਂਦੀ ਉਹਨਾਂ ਦੀ।
ਉਹ ਫੋਟੋ ਖਿੱਚ ਫੋਟੋ।
ਕੁਦਰਤ ਦੇ ਨਜ਼ਾਰੇ ਤੋਂ ਬਾਅਦ ਕੁਝ ਫੋਟੋਆਂ ਕਰਕੇ ਅਸੀਂ ਅੱਗੇ ਵੱਲ ਤੁਰ ਰਹੇ ਹਾਂ। ਬੱਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਹੁਣ ਬਾਰਿਸ਼ ਵੀ ਹਟ ਚੁੱਕੀ ਆ, ਅਸੀਂ ਰੇਨਕੋਟ ਆਪਦੇ ਆਪਦੇ ਸਾਰਿਆਂ ਨੇ ਇਕੱਠੇ ਕਰ ਲਏ ਤੇ ਉਸ ਤੋਂ ਬਾਅਦ ਹੁਣ ਅੱਗੇ ਦੀ ਯਾਤਰਾ ਸ਼ੁਰੂ ਕਰ ਰਹੇ ਹਾਂ। ਫੋਟੋਆਂ ਇੱਥੇ ਖਿੱਚੀਆਂ ਗਈਆਂ ਕੁਝ ਕੁ, ਬਹੁਤ ਵਧੀਆ ਨਜ਼ਾਰਾ ਕੁਦਰਤ ਦਾ। ਇੱਕ ਵਾਰੀ ਸਾਰਿਆਂ ਨੂੰ ਆਉਣਾ ਚਾਹੀਦਾ ਸ਼੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਆਹੀ ਜ਼ਿੰਦਗੀ ਦੇ ਦੋ ਪਲ ਹੁੰਦੇ ਆ ਜਿਹੜੇ ਆਪਾਂ ਸਾਰੇ ਇੱਕ ਦੂਜੇ ਨਾਲ ਸਪੈਂਡ ਕਰਦੇ ਆ ਟਾਈਮ ਤੇ। ਪਰ ਕੁਝ ਬੰਦੇ ਸਾਡੇ ਵਿੱਚ ਬਹੁਤ ਹੀ ਖੁਸ਼ ਖੁਸ਼ਦਿਲ ਹਨ, ਪਰ ਵਿੱਚ ਬੋਟ ਆ।
ਲੋ
ਪਰ ਹੁਣ ਇਹ ਚਾਲੂ ਹੋ ਗਿਆ, ਬਾਰਾਂ ਵਜੇ ਤੋਂ ਬਾਅਦ ਇੰਜਨ ਚਾਲੂ ਹੁੰਦਾ। ਆਹ ਗੰਗਾ ਨਦੀ ਆ ਕਹਿੰਦੇ ਇਹ ਨਾਲ ਨਾਲ ਆ ਰਹੀ ਆ।
ਬਾਹਰ ਲੰਮਾ ਬਣਾ ਕੇ।